ਬਹੁਤ ਔਖਾ ਵੀਰੇ, ਛੇ ਭੈਣਾਂ ਨੇ, ਬਹੁਤ ਮੁੰਡੇ ਨੇ ਸਟਰਗਲ ਹੀ ਬਹੁਤ ਕੀਤਾ ਵੀਰੇ। ਇੱਕ ਤਾਂ
ਸਾਰੀਆਂ ਚੀਜ਼ਾਂ ਕਿਵੇਂ ਮੈਨੇਜ ਕਰਦਾ ਸੀ ਅਜੇ?
ਇਹ ਤਾਂ ਹੁਣ ਖੁਰਾਕ ਦਾ ਜਿੰਨੀ ਆਮ ਹੀ ਖੁਰਾਕ ਖੁਰਾਕ ਮਿਲਦੀ, ਯਾਨੀ ਕਿ ਕੰਮ ਤੋਂ ਆ ਕੇ ਮਿਹਨਤ ਕਰਨੀ ਬਹੁਤ ਵੱਡੀ ਗੱਲ ਹੈ ਜੀ। ਕੰਮ ਤੋਂ ਆ ਕੇ ਤਾਂ ਬੰਦਾ ਮੰਜਾ ਹੀ ਭਾਲਦਾ, ਪਰ ਫਿਰ ਵੀ ਭਰਤੀ ਹੋਣ ਲਈ ਇਹਨਾਂ ਦੇ ਵਿੱਚ ਜਨੂਨ ਸੀਗਾ, ਉਹ ਮਿਹਨਤ ਕਰਨ ਲਈ ਜਾਂਦਾ ਸੀ ਗਰਾਊਂਡ ਦੇ ਵਿੱਚ, ਯਾਨੀ ਕਿ ਨਾਗਾ ਨਹੀਂ ਪਾਉਂਦਾ ਸੀਗਾ, ਸੁਬਾਹ ਸ਼ਾਮ ਗਰਾਊਂਡ ਦੇ ਵਿੱਚ ਮਿਲਦਾ ਹੀ ਸੀਗਾ।
ਹੂੰ
ਹੁਣ ਤਾਂ ਇੱਦਾਂ ਹੀ ਕਹਿੰਦਾ ਸੀ, ਕਹਿੰਦਾ ਯਾਰ ਪਰ ਹੋ ਤਾਂ ਗਿਆ, ਕਹਿੰਦਾ ਚੱਲ ਵੀ ਰੱਬ ਨੇ ਸੁਣ ਲਈ, ਕਹਿੰਦਾ ਵੀ ਚਾਹੇ ਚਾਰ ਸਾਲ ਹੀ ਸੁਣੀ ਆ, ਪਰ ਕਹਿੰਦਾ ਆਪਾਂ ਮਿਹਨਤ ਕਰਾਂਗੇ, ਆਪਣਾ ਵਧੀਆ ਉੱਥੇ ਸ਼ਡਿਊਲ ਰਹੂਗਾ, ਕਹਿੰਦਾ ਆਪਾਂ ਵੀ ਪਰਮਾਨੈਂਟ ਹੋ ਜਾਂਗੇ, ਕਹਿੰਦਾ ਕੋਈ ਨਹੀਂ ਵੀ ਵਧੀਆ ਆਪਣਾ ਡਿਸਪਲਿਨ ਰੱਖਾਂਗੇ ਉੱਥੇ ਵੀ, ਯਾਨੀ ਕਿ ਆਪਾਂ ਪਰਮਾਨੈਂਟ ਹੋ ਜਾਂਗੇ। ਊਂ ਵੀ ਹੁਣ ਅੱਧਾ ਰਹਿ ਜਾਂਦਾ ਹੀ ਬੰਦਾ ਜਦੋਂ ਏਡੀ ਵੱਡੀ ਸੱਟ ਲੱਗਦੀ ਹੈ ਨਾ, ਤੇ ਹੁਣ ਉਹਦੇ ਪਰਿਵਾਰ ਨੂੰ ਸਹੂਲਤ ਮਿਲਣੀ ਚਾਹੀਦੀ ਹੈ ਤੇ ਉਹਨੂੰ ਵੀ ਸ਼ਹੀਦੀ ਦਾ ਨਾਮ ਦਰਜਾ ਦੇਣਾ ਚਾਹੀਦਾ, ਉਹਦੇ ਨਾਂ ਤੇ ਸਾਡੇ ਕੋਈ ਗਰਾਊਂਡ ਦੇ ਵਿੱਚ ਉਹਦਾ ਬੁੱਤ ਜਾਂ ਸਕੂਲ ਦਾ ਨਾਮ ਰੱਖਣਾ ਚਾਹੀਦਾ ਜੀ, ਤੇ ਉਹਨੂੰ ਯਾਦ ਰੱਖਣ ਲਈ।
ਹੂੰ ਇਸ ਸਮੇਂ ਅਸੀਂ ਪਿੰਡ ਰਾਮਗੜ੍ਹ ਸਰਦਾਰਾਂ ਦੇ ਵਿੱਚ ਖੜੇ ਹਾਂ, ਜਿੱਥੇ ਸ਼ਹੀਦ ਅਗਨੀਵੀਰ Ajay Singh ਦਾ ਅੰਤਿਮ ਸੰਸਕਾਰ ਕੀਤਾ ਗਿਆ। ਤਾਂ ਮੇਰੇ ਨਾਲ ਅਜੇ ਦੇ ਦੋਸਤ ਨੇ, ਜਿਨ੍ਹਾਂ ਦੇ ਨਾਲ ਅਜੇ ਨੇ ਭਰਤੀ ਦੇਖੀ ਸੀ ਜਾਂ ਜਦੋਂ ਭਰਤੀ ਹੋਣ ਤੋਂ ਪਹਿਲਾਂ ਜਿਹੜੇ ਦੋਸਤਾਂ ਨਾਲ ਅਜੇ ਪ੍ਰੈਕਟਿਸ ਕਰਦਾ ਸੀ, ਉਹ ਦੋਸਤ ਮੇਰੇ ਨਾਲ ਨੇ। ਅਹ ਵੀਰੇ, ਇੱਕ ਸ਼ਹਾਦਤ ਆ ਜਿਹੜੀ, ਜਦੋਂ ਵੀ ਕੋਈ ਸ਼ਾ- ਸ਼ਹੀਦ ਹੁੰਦਾ ਨਾ, ਇੱਕ ਆਪਾਂ ਕਹਿੰਦੇ ਕਿ ਗਰਵ ਦੀ ਗੱਲ ਆ, ਦੇਸ਼ ਦੇ ਲਈ ਸ਼ਹੀਦ ਹੋਇਆ, ਪਰ ਜੇਕਰ ਪਰਿਵਾਰ ਦੀ ਹਾਲਤ ਦੇਖੀਏ, ਛੇ ਭੈਣਾਂ ਨੇ, ਤਾਂ ਬਹੁਤ ਮੰਦਭਾਗੀ ਇਹ ਜਿਹੜੀ ਘਟਨਾ।
ਛੇ ਭੈਣਾਂ ਨੇ, ਬਹੁਤ ਔਖਾ ਵੀਰੇ, ਛੇ ਭੈਣਾਂ ਨੇ, ਬਹੁਤ ਮੁੰਡੇ ਨੇ ਸਟਰਗਲ ਹੀ ਬਹੁਤ ਕੀਤਾ ਵੀਰੇ। ਇੱਕ ਤਾਂ ਹੁੰਦਾ ਵੀ ਸਿੱਧਾ ਜਿਹਾ, ਪਰ ਉਹਨੇ ਬਹੁਤ ਮਿਹਨਤ ਕੀਤੀ।
ਹੂੰ
ਇੱਕ ਇੱਕ ਅੱਧੀ ਵਾਰੀ ਮੈਡੀਕਲ ਦੇ ਵਿੱਚ ਅਨਫਿੱਟ ਹੋਇਆ ਤੇ ਉਹਦੇ ਵਿੱਚ ਫੇਰ ਦੁਬਾਰੇ ਮੈਡੀਕਲ ਫਿੱਟ ਹੋਇਆ, ਯਾਨੀ ਕਿ ਬੜੀ ਸਟਰਗਲ ਕੀਤੀ ਆ ਵੀਰੇ, ਯਾਨੀ ਕਿ ਕੰਮ ਵੀ ਕਰਦਾ ਸੀ ਨਾਲ, ਕੰਮ ਤੇ ਜਾਂਦਾ ਸੀ, ਦਿਹਾੜੀਆਂ ਦਿਹੂੜੀਆਂ ਵੀ ਕਰਦਾ ਵਿਚਾਰਾ, ਫਿਰ ਫ੍ਰੀ ਹੋ ਕੇ ਜਦੋਂ ਟਾਈਮ ਮਿਲਦਾ ਸੀ ਗਰਾਊਂਡ ਨੂੰ ਗਰਾਊਂਡ ਨੂੰ ਟਾਈਮ ਦਿੰਦਾ ਸੀਗਾ।
ਅੱਛਾ। ਹੂੰ ਅੱਛਾ। ਹੂੰ
ਯਾਨੀ ਕਿ ਬੜੀ ਮਿਹਨਤ ਕੀਤੀ, ਸਟਰਗਲ ਬੜਾ ਕੀਤਾ ਵੀਰੇ, ਬਹੁਤ ਔਖਾ ਯਾਰ, ਉਹਨੂੰ ਪੂਰੀ ਸਾਰੀ ਸਹੂਲਤ ਉਹਨੂੰ ਮਿਲਣੀ ਚਾਹੀਦੀ ਆ।
ਅਹ ਕਿਵੇਂ ਅਹ, ਮਤਲਬ ਭਰਤੀ ਦੇ ਵਿੱਚ ਅਜੇ ਫੌਜ ਦੇ ਵਿੱਚ ਭਰਤੀ ਹੋਏ ਸੀ, ਕਿ- ਕਿਹੜੀ ਪਹਿਲੀ ਵਾਰ, ਜਿਵੇਂ ਤੁਸੀਂ ਕਹਿ ਰਹੇ ਹੋ ਪਹਿਲਾਂ ਵੀ ਦੇਖਿਆ ਨੇ, ਦੂਜੀ ਵਾਰ ਭਰਤੀ ਹੋਇਆ ਜਾਂ ਉਸ ਤੋਂ?
ਹਾਂਜੀ, ਨਹੀਂ, ਲਾਸਟ ਭਰਤੀ ਹੋਇਆ ਜੀ।
ਮਤਲਬ ਕਿ ਉਹ ਜ- ਅਹ, ਅਠਾਰਾਂ ਸਾਲ ਤੋਂ ਬਾਅਦ ਆਪਣੀ ਏਜ ਤੋਂ ਲਗਾਤਾਰ ਭਰਤੀਆਂ ਦੇਖਦੇ ਆ ਰਹੇ ਸੀ।
ਹਾਂਜੀ, ਉਹ ਤੀਜੀ ਭਰਤੀ ਹੋਇਆ, ਲਾਸਟ ਭਰਤੀ ਹੋਇਆ, ਜਿਹੜੀ ਆਪਣੀ ਲਾਸਟ ਹੁੰਦੀ ਹੈ ਏਜ ਦੇ ਵਿੱਚ, ਉਹ ਲਾਸਟ ਭਰਤੀ ਹੋਇਆ ਸੀ ਇਸ ਵਾਰ।
ਹੂੰ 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 ਸੋਲਜਰ ਜੀਡੀ ਦੇ ਵਿੱਚ।
ਹਾਂਜੀ, ਇਸ ਵਾਰ ਵੀ ਉਹਦੇ ਮੈਂ ਕਹਿੰਦਾ ਮੈਡੀਕਲ ਬਾਹਾਂ ਦੇ ਵਿੱਚ ਐਮ ਐਸ ਸੀਗੀ, ਫਿਰ ਯਾਨੀ ਮੈਡੀਕਲ ਫਿੱਟ ਹੋ ਗਿਆ ਹੋ ਗਿਆ ਸੀਗਾ ਉਹ, ਤੇ ਜਲੰਧਰ ਰੈਫਰ ਕੀਤਾ ਸੀ।
ਅੱਛਾ ਜੀ।
ਉਹਦੇ ਬਾਅਦ ਉਹ ਮੈਡੀਕਲ ਫਿੱਟ ਹੋ ਗਈ, ਉਹਦੇ ਬਾਅਦ ਉਹਨੇ ਆਪਦੀ ਐਗਜ਼ਾਮ ਦੀ ਤਿਆਰੀ ਕੀਤੀ ਪਟਿਆਲੇ, ਤੇ ਉਹਦਾ ਐਗਜ਼ਾਮ ਕਲੀਅਰ ਹੋਇਆ, ਫਿਰ ਉਹਦਾ ਮੈਰਿਟ ਦੇ ਵਿੱਚ ਨਾਂ ਆਇਆ।
ਹੂੰ ਤੁਸੀਂ ਇਕੱਠਿਆਂ ਨੇ ਭਰਤੀ ਦੇਖੀ ਸੀਗੀ ਜਦੋਂ ਅਹ, ਭਰਤੀ ਦੇ ਉੱਪਰ ਗਏ ਸੀਗੇ ਟ੍ਰਾਇਲ ਦੇਣ?
ਹਾਂਜੀ, ਅਸੀਂ ਇਕੱਠੇ ਹੀ ਜਾਂਦੇ ਹੁੰਦੇ ਸੀ, ਗਰਾਊਂਡ ਟਾਈਮ ਵੀ ਸਾਡਾ ਇੱਕ ਹੀ ਹੁੰਦਾ ਸੀਗਾ ਵੀ, ਯਾਨੀ ਕਿ ਸਾਰੇ ਇਕੱਠੇ ਹੀ ਹੁੰਦੇ ਸੀ, ਇਕੱਠੀ ਮਿਹਨਤ ਕਰਦੇ ਸੀ।
ਹੂੰ
ਸੁਬਾਹ ਦਾ ਟਾਈਮ ਵੀ ਸੀਗਾ, ਸੁਬਾਹ ਦਾ ਟਾਈਮ ਇਕੱਠਿਆਂ ਦਾ ਹੁੰਦਾ ਸੀਗਾ, ਸਾਰੇ ਇਕੱਠੀ ਮਿਹਨਤ ਕਰਦੇ ਸੀਗੇ।
ਹੂੰ ਫੌਜ ਦੀ ਭਰਤੀ ਲਈ ਜੇਕਰ ਗੱਲ ਕਰੀਏ ਤਾਂ ਬੜੀ ਮਿਹਨਤ ਕਰਨੀ ਪੈਂਦੀ ਹੈ। ਫਿਜ਼ੀਕਲ ਟੈਸਟ ਆ ਜਿਹੜਾ ਬੜਾ ਟਫ ਹੁੰਦਾ ਵਾ।
ਹਾਂਜੀ
ਜੇਕਰ ਆਪਾਂ ਬਾਕੀ ਅਹ, ਜਿਹੜੀਆਂ ਆਪਣੀਆਂ ਫੋਰਸ ਨੇ ਉਹਨਾਂ ਦੀ ਗੱਲ ਕਰੀਏ ਤਾਂ ਉਹਨਾਂ ਨਾਲੋਂ ਮੈਨੂੰ ਲੱਗਦਾ ਜ਼ਿਆਦਾ ਥੋੜ੍ਹਾ ਟਫ ਹੁੰਦਾ ਵਾ ਜਿਹੜਾ ਫਿਜ਼ੀਕਲ ਟੈਸਟ ਆ, ਕਿਉਂਕਿ ਸੋਲਾਂ ਸੌ ਮੀਟਰ ਦੀ ਜਿਹੜੀ ਰੇਸ ਹੁੰਦੀ ਆ ਉਹ ਇੱਕ ਟਾਈਮ ਦੇ ਵਿੱਚ ਕੰਪਲੀਟ ਕਰਨੀ ਹੁੰਦੀ ਆ, ਤੇ ਉੱਥੇ ਜਿਹੜਾ ਅ, ਜਦੋਂ ਰਨਿੰਗ ਹੁੰਦੀ ਆ ਤਾਂ ਕਾਫੀ ਜਿਹੜੇ ਨੌਜਵਾਨ ਹੁੰਦੇ ਆ ਜਿਨ੍ਹਾਂ ਦੇ ਵਿੱਚੋਂ ਆਪਾਂ ਟਾਈਮ ਜਦੋਂ ਕਵਰ ਕਰਨਾ ਹੁੰਦਾ, ਬਹੁਤ ਔਖਾ ਕੰਮ ਹੋ ਜਾਂਦਾ ਉਹ।
ਹਾਂਜੀ
ਤਾਂ ਕਿੰਨੀ ਕੁ ਮਿਹਨਤ ਅਜੇ ਕਰਦਾ ਸੀਗਾ, ਕਿੰਨੀ ਕੁ ਪ੍ਰੈਕਟਿਸ ਕਰਦਾ ਸੀਗਾ?
ਜਾਣੀ ਕਿ ਮਿਹਨਤ ਕਾਫੀ ਜ਼ਿਆਦਾ ਕਰਦਾ ਸੀ। ਪਹਿਲਾਂ ਪਿੰਡ ਵੀ ਭੱਜਦਾ ਸੀਗਾ, ਫਿਰ ਆਪਣੇ ਇੱਥੇ ਛੋਟਾ ਗਰਾਊਂਡ ਹੋਣ ਕਰਕੇ ਫਿਰ ਉਹ ਗੌਰਮੈਂਟ ਜਾਂਦਾ ਸੀਗਾ, ਸਰਕਾਰੀ ਜਿਹੜਾ ਕਾਲਜ ਦਾ ਗਰਾਊਂਡ ਆ ਵੱਡਾ ਹੀ, ਉਹਦੇ ਵਿੱਚ ਮਿਹਨਤ ਕਰਦਾ ਸੀਗਾ।
ਹੂੰ। ਕਿਹੜੀ ਜਗ੍ਹਾ?
ਗੌਰਮੈਂਟ ਮਲੇਰਕੋਟਲਾ ਜੀ।
ਅੱਛਾ, ਮਲੇਰਕੋਟਲੇ ਇੱਥੋਂ ਪ੍ਰੈਕਟਿਸ ਕਰਨੀ ਮਲੇਰਕੋਟਲੇ ਜਾਂਦੇ ਸੀਗੇ।
ਹਾਂਜੀ, ਮਲੇਰਕੋਟਲਾ ਜਾਂਦਾ ਸੀਗਾ ਜੀ ਤੇ ਉੱਥੇ ਮਿਹਨਤ ਕਰਦੇ, ਕਿਉਂਕਿ ਪਿੰਡ ਨਹੀਂ ਗਰਾਊਂਡ ਦੀ ਸਾਡੀ ਸਹੂਲਤ ਹੈ ਨਹੀਂ ਜੀ।
ਹੂੰ। ਹੂੰ।
ਗਰਾਊਂਡ ਛੋਟਾ ਵਾ, ਚਾਰ ਸੌ ਮੀਟਰ ਟਰੈਕ ਪੂਰਾ ਹੈ ਨਹੀਂ, ਉੱਥੇ ਸਵਾ ਚਾਰ ਸੌ ਮੀਟਰ ਟਰੈਕ ਆ, ਜਾਣੀ ਕਿ ਉੱਥੇ ਮਿਹਨਤ ਕਰਦਾ ਸੀਗਾ।
ਅੱਛਾ ਜੀ। ਹੂੰ।
ਉਹਦੇ ਕਰਕੇ ਜਾਣੀ ਕਿ ਕੰਮ ਤੋਂ ਕੰਮ ਤੋਂ ਆ ਕੇ ਜਿਵੇਂ ਟਾਈਮ ਮਿਲਦਾ ਸੀ, ਸ਼ਾਮ ਨੂੰ ਅੱਠ ਵਜੇ ਟਾਈਮ ਮਿਲਿਆ, ਪਰ ਮਿਹਨਤ ਲਾਉਣ ਜਾਣੀ ਹੈ, ਮਿਹਨਤ ਦੇ ਵਿੱਚ ਨਾਗਾ ਨਹੀਂ ਪਾਉਣਾ।
ਤੁਸੀਂ ਜਿਵੇਂ ਕੰਮ ਦੱਸ ਰਹੇ ਹੋ ਕਿ ਦਿਹਾੜੀ ਵਗੈਰਾ ਕਰਨ ਜਾਂਦੇ ਸੀ, ਤਾਂ ਮੈਨੂੰ ਲੱਗਦਾ ਉੱਥੇ ਵੀ ਬੜਾ, ਜਦੋਂ ਬੰਦਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੰਮ ਕਰ ਰਿਹਾ ਹੁੰਦਾ ਤਾਂ ਇੰਨੀ ਹਿੰਮਤ ਨਹੀਂ ਰਹਿੰਦੀ ਕਿ ਸ਼ਾਮ ਨੂੰ ਆ ਕੇ ਪ੍ਰੈਕਟਿਸ ਕਰ ਸਕੇ, ਉਹ ਵੀ ਫੌਜ ਦੀ ਭਰਤੀ ਲਈ। ਤਾਂ ਬੜਾ ਟਫ ਕੰਮ ਆ, ਤੇ ਉਹਦੇ ਲਈ ਖੁਰਾਕ ਵੀ ਉਨੀ ਪ੍ਰੋਪਰ ਚਾਹੀਦੀ ਹੁੰਦੀ ਆ। ਤਾਂ ਫਿਰ ਇਹ ਸਾਰੀਆਂ ਚੀਜ਼ਾਂ ਕਿਵੇਂ ਮੈਨੇਜ ਕਰਦਾ ਸੀ ਅਜੇ?
ਇਹ ਤਾਂ ਹੁਣ ਖੁਰਾਕ ਦਾ ਜਿੰਨੀ ਆਮ ਹੀ ਖੁਰਾਕ ਖੁਰਾਕ ਮਿਲਦੀ, ਜਾਣੀ ਕਿ ਕੰਮ ਤੋਂ ਆ ਕੇ ਮਿਹਨਤ ਕਰਨੀ ਬਹੁਤ ਵੱਡੀ ਗੱਲ ਹੈ ਜੀ। ਕੰਮ ਤੋਂ ਆ ਕੇ ਤਾਂ ਬੰਦਾ ਮੰਜਾ ਹੀ ਭਾਲਦਾ, ਪਰ ਫਿਰ ਵੀ ਭਰਤੀ ਹੋਣ ਲਈ ਇਹਨਾਂ ਦੇ ਵਿੱਚ ਜਨੂੰਨ ਸੀਗਾ, ਉਹ ਮਿਹਨਤ ਕਰਨ ਲਈ ਜਾਂਦਾ ਸੀ ਗਰਾਊਂਡ ਦੇ ਵਿੱਚ, ਜਾਣੀ ਕਿ ਨਾਗਾ ਨਹੀਂ ਪਾਉਂਦਾ ਸੀਗਾ, ਸੁਬਾਹ ਸ਼ਾਮ ਗਰਾਊਂਡ ਦੇ ਵਿੱਚ ਮਿਲਦਾ ਹੀ ਸੀਗਾ।
ਹੂੰ। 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 ਤਾਂ ਕੋਈ ਗੱਲਬਾਤ ਹੁੰਦੀ ਹੋਏਗੀ ਤੁਹਾਡੀ ਅਜੇ ਦੇ ਨਾਲ, ਜਦੋਂ ਭਰਤੀ ਹੋਣ ਤੋਂ ਪਹਿਲਾਂ ਕੀ ਕਹਿੰਦਾ ਸੀ ਜਾਂ ਹੁਣ ਭਰਤੀ ਹੋਣ ਤੋਂ ਬਾਅਦ ਕੀ ਉਹਦੇ ਸੁਪਨੇ ਸੀਗੇ?
ਹੁਣ ਤਾਂ ਇੱਦਾਂ ਹੀ ਕਹਿੰਦਾ ਸੀ, ਕਹਿੰਦਾ ਯਾਰ ਪਰ ਹੋ ਤਾਂ ਗਿਆ, ਕਹਿੰਦਾ ਚੱਲ ਵੀ ਰੱਬ ਨੇ ਸੁਣ ਲਈ, ਕਹਿੰਦਾ ਵੀ ਚਾਹੇ ਚਾਰ ਸਾਲ ਹੀ ਸੁਣੀ ਆ, ਪਰ ਕਹਿੰਦਾ ਆਪਾਂ ਮਿਹਨਤ ਕਰਾਂਗੇ, ਆਪਣਾ ਵਧੀਆ ਉੱਥੇ ਸ਼ਡਿਊਲ ਰਹੂਗਾ, ਕਹਿੰਦਾ ਆਪਾਂ ਵੀ ਪਰਮਾਨੈਂਟ ਹੋ ਜਾਂਗੇ, ਕਹਿੰਦਾ ਕੋਈ ਨਹੀਂ ਵੀ ਵਧੀਆ ਆਪਣਾ ਡਿਸਪਲਿਨ ਰੱਖਾਂਗੇ ਉੱਥੇ ਵੀ, ਜਾਣੀ ਕਿ ਆਪਾਂ ਪਰਮਾਨੈਂਟ ਹੋ ਜਾਂਗੇ, ਵੀ ਚੱਲ ਹੁਣ ਬਾਂਹ ਰੱਬ ਨੇ ਬਾਂਹ ਫੜ ਲਈ ਵੀ ਆਪਾਂ ਹੋ ਗਏ, ਵੀ ਜਾਣੀ ਕਿ ਅੱਗੇ ਵੀ ਜਾਵਾਂਗੇ।
ਹੂੰ। ਹੂੰ।
ਇਹ ਇਹ ਸੀਗਾ ਜੀ ਉਹਦਾ, ਦੱਸਿਆ ਸੀ ਉਹਨੇ ਆ ਕੇ ਛੁੱਟੀ ਆ ਕੇ ਵੀ ਇੱਦਾਂ ਇੱਦਾਂ ਵੀ ਚੱਲ ਔਖਾ ਟਾਈਮ ਸੀ ਲੰਘ ਗਿਆ, ਹੁਣ ਕਹਿੰਦਾ ਚੱਲ ਡਿਊਟੀ ਕਰਾਂਗੇ, ਗਾਹਾਂ ਕਹਿੰਦਾ ਬਾਬਾ ਸੁੱਖ ਰੱਖੇ ਗਾਹਾਂ ਜਾਵਾਂਗੇ।
ਅੱਛਾ, ਮੈਨੂੰ ਇਹ ਵੀ ਪਤਾ ਲੱਗਿਆ ਸੀ ਕਿ ਥੋੜੇ ਸਮੇਂ ਤੱਕ ਸ਼ਾਇਦ ਛੁੱਟੀ ਵੀ ਆਉਣਾ ਸੀ ਅਜੇ ਨੇ, ਥੋੜੇ ਦਿਨਾਂ ਤੱਕ ਹੀ, ਫਰਵਰੀ ਦੇ ਵਿੱਚ ਸ਼ਾਇਦ ਦੱਸਿਆ ਜਾ ਰਿਹਾ ਕਿ ਛੁੱਟੀ ਆਉਣਾ ਸੀਗਾ।
ਹਾਂਜੀ, ਫਰਵਰੀ ਦੀ ਛੁੱਟੀ ਆਉਣਾ ਸੀਗਾ, ਉਹ ਵੀਹ ਫਰਵਰੀ ਤੱਕ ਮੈਨੂੰ ਲੱਗਦਾ ਛੁੱਟੀ ਕਹਿੰਦੇ ਆ ਵੀ ਆ ਜਾਣਾ ਆ ਜਾਣਾ ਸੀਗਾ ਉਹਨੇ, ਤੇ ਉਹਦੇ ਕਰਕੇ ਕਹਿੰਦੇ ਗੁਰਪੁਰਬ ਨੂੰ ਇਕੱਠੇ ਹੋਵਾਂਗੇ, ਵੀ ਗੁਰਪੁਰਬ ਦੇਖਾਂਗੇ ਇਕੱਠੇ, ਵੀ ਗੁਰਪੁਰਬ ਦੇਖਿਆ ਨਹੀਂ।
ਹੂੰ। ਅੱਛਾ ਜੀ।
ਇੱਕ ਦੋ ਭਰਤੀਆਂ ਪਹਿਲਾਂ ਵੀ ਉਹਨੇ ਉੱਪਰ ਭਰਤੀਆਂ ਦੇਖੀਆਂ ਨੇ ਖੁੱਲ੍ਹੀਆਂ ਨਾ ਜੀ, ਇਕੱਲੇ ਇਹ ਨਹੀਂ ਮਤਲਬ ਵੀ ਉਹਨੇ ਆਹੀ ਭਰਤੀਆਂ ਦੇਖੀਆਂ ਜਿਹੜੀਆਂ ਉਹਨੂੰ ਜ਼ਿਲ੍ਹੇ ਵਾਈਜ਼ ਮਿਲਦੀਆਂ ਨੇ, ਖੁੱਲ੍ਹੀਆਂ ਭਰਤੀਆਂ ਮਿਲਦੀਆਂ ਉੱਥੇ ਵੀ ਦੇਖਣ ਜਾਂਦਾ ਸੀਗਾ।
ਹੂੰ। ਹੂੰ। ਆਊਟ ਆਫ ਸਟੇਟ ਜਾ ਕੇ।
ਹਾਂਜੀ, ਆਊਟ ਆਫ ਸਟੇਟ ਜਾ ਕੇ।
ਹੂੰ। ਜਾਣੀ ਕਿ ਤੁਸੀਂ ਦੱਸ ਰਹੇ ਹੋ ਕਿ ਅਠਾਰਾਂ ਸਾਲ ਤੋਂ ਲਗਾਤਾਰ ਅਜੇ ਟਰਾਈ ਕਰ ਰਿਹਾ ਸੀ ਤੇ ਤਕਰੀਬਨ ਤੇਈ ਸਾਲ ਜਾਂ ਚੌਵੀ ਸਾਲ ਦੀ ਹੁਣ ਉਮਰ ਦੱਸੀ ਜਾ ਰਹੀ ਹੈ ਤੇ ਬਾਈ ਵੀਹ ਇੱਕੀ ਦੇ ਆਸ-ਪਾਸ ਭਰਤੀ ਹੋਇਆ ਹੋਵੇਗਾ।
ਹਾਂਜੀ, ਬਾਈ ਦੇ ਵਿੱਚ ਭਰਤੀ ਹੋਇਆ ਜਾ ਕੇ ਜੀ ਉਹ।
ਹੂੰ। ਬਾਈ ਸਾਲ ਦੀ ਉਮਰ ਦੇ ਵਿੱਚ।
ਹਾਂਜੀ।
ਹੂੰ। ਤਾਂ ਕੋਈ ਗੱਲਬਾਤ ਹੋਈ ਹੋਵੇ, ਕੋਈ ਅਜੇ ਦਾ ਸੁਪਨਾ ਕੁਛ ਉਹਨੇ ਤੁਹਾਨੂੰ ਦੱਸਿਆ ਹੋਵੇ, ਕੋਈ ਦਿਲ ਦੀ ਰੀਝ ਹੁੰਦੀ ਆ ਕਈ ਵਾਰ, ਕੋਈ ਮਨ ਦੇ ਵਿੱਚ ਦੋਸਤਾਂ ਨਾਲ ਕਈ ਵਾਰ ਆਪਾਂ ਸ਼ੇਅਰ ਕਰ ਲੈਂਦੇ ਹਾਂ, ਕੁਛ ਏਦਾਂ ਦਾ ਕੋਈ ਹੈ?
ਨਹੀਂ, ਦਿਲ ਦੀ ਰੀਝ ਤਾਂ ਇਹੀ ਆ, ਕਈ ਕੰਮ ਦੇ ਇਕੱਠੇ ਜਾਂਦੇ ਹੁੰਦੇ ਸੀ, ਉੱਥੇ ਵੀ ਇਹੀ ਕਹਿੰਦਾ ਕਹਿੰਦਾ ਯਾਰ ਬਸ ਭਰਤੀ ਹੋਣਾ, ਹੋਰ ਤਾਂ ਕੁਛ ਕਰਨਾ ਹੀ ਨਹੀਂ, ਬਸ ਭਰਤੀ ਹੋਣਾ।
ਹੂੰ। ਅੱਛਾ, ਅਜੇ ਪੜ੍ਹਿਆ ਕਿੰਨਾ ਸੀਗਾ?
ਪਲੱਸ ਟੂ ਹੀ ਕੀਤੀ ਹੈ ਜੀ।
ਹੂੰ। ਪਲੱਸ ਟੂ ਬਾਅਦ ਲਗਾਤਾਰ ਯਾਨੀ ਕਿ ਨਾਲ ਕੰਮ ਵੀ ਕਰ ਰਹੇ ਸੀ ਤੇ ਪਰਿਵਾਰ ਦਾ ਖਰਚਾ ਫਿਰ ਅਜੇ ਦੇ ਸਿਰ ਤੇ ਉੱਪਰ ਹੀ ਚੱਲਦਾ ਸੀ ਜਾਂ ਉਹਨਾਂ ਦੇ ਫਾਦਰ ਸਾਹਿਬ ਵੀ ਕੰਮ ਕਰਦੇ?
ਹਾਂਜੀ। ਹਾਂਜੀ, ਫਾਦਰ ਸਾਹਿਬ ਉਹਨਾਂ ਚਮੜੇ ਦਾ ਕੰਮ ਆ ਜੀ, ਉਹ ਤਾਂ ਤੁਹਾਨੂੰ ਪਤਾ ਡਾਊਨ ਹੀ ਚੱਲਦਾ, ਜਾਣੀ ਕਿ ਉਹਦਾ ਨਾਲ ਆਪਦੇ ਘਰਦਿਆਂ ਦਾ ਕਰਕੇ ਜਾਣੀ ਕਿ ਵਧੀਆ ਮਿਹਨਤ ਕਰਦਾ, ਜਾਣੀ ਕਿ ਘਰਦਿਆਂ ਨਾਲ ਕਰਦਾ ਸੀਗਾ ਜੀ।
ਹੂੰ। ਹੂੰ। ਅਜੇ ਜਿਸ ਤਰੀਕੇ ਦੇਖਿਆ ਅਸੀਂ ਸ਼ਹਾਦਤ ਤੋਂ ਬਾਅਦ ਹੁਣ ਪੂਰਾ ਪਿੰਡ ਆ ਜਿਹੜਾ ਸ਼ਰਧਾਂਜਲੀ ਦੇਣ ਦੇ ਲਈ ਪਹੁੰਚਿਆ, ਇਲਾਕੇ ਦੇ ਲੋਕ ਪਹੁੰਚੇ ਆ, ਤਾਂ ਇਸ ਤਰੀਕੇ ਜਦੋਂ ਦੋਸਤ ਆਉਂਦਾ ਵਾ ਨਾ ਤਾਂ ਬੜਾ ਔਖਾ ਲੱਗਦਾ ਵਾ, ਇਹ ਜਿਹੜਾ ਸਮਾਂ ਹੁੰਦਾ ਬੜਾ ਔਖਾ ਸਮਾਂ ਹੁੰਦਾ ਵਾ। ਤਾਂ ਪਰਿਵਾਰ ਦੇ ਲਈ ਐਲਾਨ ਵੀ ਸਰਕਾਰ ਦੇ ਵੱਲੋਂ ਕੀਤਾ ਗਿਆ, ਤੁਸੀਂ ਵੀ ਕੁਝ ਚਾਹੁੰਦੇ ਹੋ ਕਿ ਪਰਿਵਾਰ ਦੀ ਸਹਾਇਤਾ ਨੂੰ ਲੈ ਕੇ ਕੋਈ ਖਾਸ, ਕਿਉਂਕਿ ਤੁਸੀਂ ਨੇੜੇ ਦੇ ਹੋ, ਤੁਹਾਨੂੰ ਹੋ ਸਕਦਾ ਉਹਨਾਂ ਦੀ ਫੈਮਿਲੀ ਦੇ ਬਾਰੇ ਵੀ ਕੁਝ ਚੀਜ਼ਾਂ ਪਤਾ ਹੋਣਗੀਆਂ, ਤੁਸੀਂ ਕੁਝ ਚਾਹੁੰਦੇ ਹੋ ਕਿ ਹਾਂ ਜਿਹੜੀ ਹੈਲਪ ਆ ਉਹ ਕਿਸ ਤਰੀਕੇ ਹੋਣੀ ਚਾਹੀਦੀ ਹੈ ਪਰਿਵਾਰ ਦੀ?
ਹਾਂਜੀ, ਪਰਿਵਾਰ ਦੀ ਤਾਂ ਉਹਦੀ ਹੈਲਪ ਹੋਣੀ ਚਾਹੀਦੀ ਆ। ਪਹਿਲਾਂ ਤਾਂ ਮਤਲਬ ਉਹਨੇ ਜਿਹੜੀ ਛੋਟੀ ਭੈਣ ਆ ਵੀ ਉਹ ਵੀ ਹੁਣ ਚਾਰ ਭੈਣਾਂ ਨੇ, ਚਾਰ ਤੇ ਵਿਆਹੀਆਂ ਨੇ, ਦੋ ਹਜੇ ਵੀ ਕੁਆਰੀਆਂ ਨੇ ਜੀ। ਉਹਨਾਂ ਦਾ ਕਰਨਾ ਵਾ ਘਰ ਦੇ ਤਾਂ ਤੁਹਾਨੂੰ ਪਤਾ ਡੈਡੀ ਤਾਂ ਉਹਦੇ ਊਂ ਵੀ ਹੁਣ ਅੱਧਾ ਰਹਿ ਜਾਂਦਾ ਜੀ ਬੰਦਾ ਜਦੋਂ ਏਡੀ ਵੱਡੀ ਸੱਟ ਲੱਗਦੀ ਆ ਨਾ।
ਹੂੰ ਬਿਲਕੁਲ
ਤੇ ਹੁਣ ਉਹਦੇ ਪਰਿਵਾਰ ਨੂੰ ਸਹੂਲਤ ਮਿਲਣੀ ਚਾਹੀਦੀ ਆ ਤੇ ਉਹਨੂੰ ਵੀ ਸ਼ਹੀਦੀ ਦਾ ਨਾਮ ਦਰਜਾ ਦੇਣਾ ਚਾਹੀਦਾ। ਉਹਦੇ ਨਾਂ ਤੇ ਸਾਡੇ ਕੋਈ ਗਰਾਊਂਡ ਦੇ ਵਿੱਚ ਉਹਦਾ ਬੁੱਤ ਜਾਂ ਸਕੂਲ ਦਾ ਨਾਮ ਰੱਖਣਾ ਚਾਹੀਦਾ ਜੀ ਤੇ ਉਹਨੂੰ ਯਾਦ ਰੱਖਣ ਲਈ।
ਬਿਲਕੁਲ ਜੀ। ਤਾਂ ਸ਼ਹੀਦ ਅਗਨੀਵੀਰ Ajay Singh ਦੇ ਪਿੰਡ ਦੇ ਵਿੱਚ ਖੜੇ ਆ, ਤਾਂ ਇਹ ਦੋਸਤ ਨੇ ਅਜੇ ਦੇ ਜਿਹੜੇ ਨਾਲ ਪ੍ਰੈਕਟਿਸ ਕਰਦੇ ਸੀ, ਨਾਲ ਮਿਹਨਤ ਕਰਦੇ ਸੀ, ਇਹਨਾਂ ਦੇ ਨਾਲ ਹੀ ਅਜੇ ਭਰਤੀ ਦੇਖਣ ਦੇ ਲਈ ਗਿਆ ਸੀ। ਭਰਤੀ ਹੁੰਦਾ ਵਾ ਤਾਂ ਜਦੋਂ ਕੋਈ ਵੀ ਬੰਦਾ ਫੌਜ ਦੀ ਭਰਤੀ ਦੇਖਣ ਜਾਂਦਾ ਤਾਂ ਬੜੇ ਸੁਪਨੇ ਸੰਜੋ ਕੇ ਲੈ ਕੇ ਜਾਂਦਾ। ਤੇ ਉਸ ਤੋਂ ਪਹਿਲਾਂ ਜੇਕਰ ਪ੍ਰੈਕਟਿਸ ਦੀ ਗੱਲ ਕਰੀਏ, ਵੀਰ ਨੇ ਖੁਦ ਹੀ ਦੱਸਿਆ ਵਾ ਕਿ ਪਹਿਲਾਂ ਕੰਮ ਕਰਨ ਜਾਂਦਾ ਸੀ ਦਿਨ ਦੇ ਵਿੱਚ, ਸ਼ਾਮ ਨੂੰ ਟਾਈਮ ਮਿਲਦਾ ਸੀ ਤਾਂ ਅੱਠ ਵਜੇ ਆ ਕੇ ਪ੍ਰੈਕਟਿਸ ਕਰਨੀ। ਤਾਂ ਇਹ ਸੌਖਾ ਕੰਮ ਨਹੀਂ ਆ। ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਜਦੋਂ ਸਾਰੀ ਦਿਹਾੜੀ ਤੁਸੀਂ ਕਿਤੇ ਕੰਮ ਕਰਕੇ ਆਏ ਹੋਵੋ ਤਾਂ ਉਸ ਤੋਂ ਬਾਅਦ ਆ ਕੇ ਪ੍ਰੈਕਟਿਸ ਕਰਨੀ ਹੋਵੇ ਤੇ ਪ੍ਰੈਕਟਿਸ ਵੀ ਫੌਜ ਦੇ ਵਿੱਚ ਭਰਤੀ ਹੋਣ ਦੀ, ਤਾਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨੀ ਮਿਹਨਤ ਆ ਜਿਹੜੀ ਉਹ ਕਰਨੀ ਪੈਂਦੀ ਆ ਤੇ ਫਿਰ ਉਹਦੇ ਲਈ ਕਿੰਨੀ ਜ਼ਿਆਦਾ ਖੁਰਾਕ ਦੀ ਵੀ ਜ਼ਰੂਰਤ ਆ। ਤਾਂ ਕਈ ਸੁਪਨੇ ਹੋਣਗੇ ਜਿਹੜੇ ਅੱਜ ਦੇ ਸ਼ਾਇਦ ਉਹ ਅਧੂਰੇ ਰਹੇ ਹੋਣਗੇ। ਤਾਂ ਪਰਿਵਾਰ ਦੇ ਵੱਲੋਂ ਜਿੱਥੇ ਮੰਗ ਕੀਤੀ ਗਈ ਆ, ਉੱਥੇ ਹੀ ਪੰਜਾਬ ਸਰਕਾਰ ਨੇ ਖੁਦ ਵੀ ਜੋ ਇੱਕ ਭਰੋਸਾ ਦਿੱਤਾ। ਸੀਐਮ ਭਗਵੰਤ ਮਾਨ ਦੇ ਵੱਲੋਂ ਇੱਕ ਪੋਸਟ ਪਾਈ ਗਿਆ ਕਿ ਪਰਿਵਾਰ ਦੀ ਹਰ ਸੰਭਵ ਸਹਾਇਤਾ ਜਿਹੜੀ ਉਹ ਕੀਤੀ ਜਾਏਗੀ। ਤਾਂ ਉਮੀਦ ਕਰਦੇ ਹਾਂ ਕਿ ਪਰਿਵਾਰ ਦੇ ਜਿਹੜੀ ਬਾਂਹ ਉਹ ਪ੍ਰਸ਼ਾਸਨ ਦੇ ਵੱਲੋਂ ਫੜੀ ਜਾਏਗੀ ਤੇ ਉਹਨਾਂ ਦਾ ਜਿਹੜਾ ਧਿਆਨ ਆ ਉਹ ਜ਼ਰੂਰ ਰੱਖਿਆ ਜਾਏਗਾ। ਸਹਿਯੋਗੀ ਸਾਥੀ ਅਮਨਦੀਪ ਸਿੰਘ ਦੇ ਨਾਲ ਸੁਖਦ ਲਈ।